Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਮੈਗਨ ਵੁੱਡ ਇੱਕ ਔਰਤ ਦਾ ਨਾਂ ਆ। ਰਾਮਸ਼ਰਨ ਮੋਟਲ ਦੱਸਦੇ ਆ ਇੱਕ। ਇਹਨਾਂ ਦੋਵਾਂ ਦਾ ਆਪਸ ਦੇ ਵਿੱਚ ਰੌਲਾ ਪਿਆ। ਲੰਬੀ ਪਿੰਡ ਆ ਕਲੋਨਾ ਦੇ ਨੇੜੇ, ਇੱਥੇ ਆਪਣੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਬ੍ਰਿਟਿਸ਼ ਕੋਲੰਬੀਆ ਦਾ ਪਿੰਡ ਲੰਬੀ, ਕਲੋਨਾ ਦੇ ਨੇੜੇ, ਮੇਗਨ ਵੁੱਡ ਔਰਤ ਦਾ ਨਾਂ ਤੇ ਰੈਮਸ਼ਰਨ ਇਹ ਹੋਟਲ ਦੱਸਿਆ ਜਾ, ਮੋਟਲ ਮਾਫੀ ਚਾਹੁੰਦੇ ਆ, ਤੇ ਰੈਮਸ਼ਰਨ ਹੋਟਲ ਦੇ ਮਾਲਕ ਦੱਸੇ ਜਾ ਰਿਹਾ ਹਰਦਾਲ ਸਿੰਘ ਚਾਹਲ ਤੇ ਜਸਵਿੰਦਰ ਸਿੰਘ, ਜਿਹੜੀ ਸੀਬੀਸੀ ਨਿਊਜ਼ ਆ ਉਹਨਾਂ ਦੀ ਰਿਪੋਰਟਿੰਗ ਦੇ ਅਨੁਸਾਰ। ਰੌਲਾ ਇਹਨਾਂ ਦਾ ਆਪਸ ਦੇ ਵਿੱਚ ਪੈ ਗਿਆ। ਮੋਟਲ ਦੇ ਮਾਲਕ ਕਹਿੰਦੇ ਆ ਵੀ ਇਹ ਔਰਤ ਸਾਨੂੰ ਕਿਰਾਇਆ ਨਹੀਂ ਦੇ ਰਹੀ, ਕਿਰਾਇਆ ਨਹੀਂ ਦੇ ਰਹੇ, ਰੂਮ ਦਾ ਇਹਨੇ ਬੁਰਾ ਹਾਲ ਕਰ ਦਿੱਤਾ ਆ ਤੇ ਅਸੀਂ ਇਹਨੂੰ ਇੱਥੋਂ ਬਾਹਰ ਕੱਢਤਾ, ਅਸੀਂ ਅਲਾਓ ਨਹੀਂ ਕਰਦੇ। ਉਹਨਾਂ ਦੇ ਜਿੰਦੇ ਦੇ ਉੱਤੇ ਦੱਸਿਆ ਜਾ ਰਿਹਾ ਖਬਰ ਦੇ ਅਨੁਸਾਰ ਕਿ ਉਹਨਾਂ ਨੇ ਆਪਣਾ ਜਿੰਦਾ ਲਾ ਦਿੱਤਾ ਤੇ ਗੱਲ ਖਤਮ ਹੋ ਗਈ, ਉਹਨੂੰ ਬਾਹਰ ਕੱਢ ਦਿੱਤਾ। ਮੇਗਨ ਵੁੱਡ ਜਿਹੜੀ ਔਰਤ ਆ ਉਹ ਕਹਿੰਦੀ ਮੇਰੇ ਨਾਲ ਧੱਕਾ ਹੋਇਆ, ਮੈਂ ਕਿਰਾਇਆ ਲਗਾਤਾਰ ਦੇ ਰਹੀ ਹਾਂ, ਮੇਰਾ ਕੋਈ ਇੱਦਾਂ ਦਾ ਮਾਮਲਾ ਹੀ ਨਹੀਂ ਆ ਤੇ ਇਸ ਕਰਕੇ ਮੈਨੂੰ ਬਿਨਾਂ ਕਿਸੇ ਨੋਟਿਸ ਤੋਂ ਇੱਥੋਂ ਬਾਹਰ ਕੱਢ ਦਿੱਤਾ ਗਿਆ, ਮੇਰੇ ਨਾਲ ਧੱਕਾ ਹੋਇਆ। ਕੋਰਟ ਦੇ ਵਿੱਚ ਗਈ ਆ, ਜਿਹੜਾ ਆਪਣੇ ਟੈਨੈਂਸੀ ਬੋਰਡ ਆ ਉਹਨਾਂ ਦੇ ਕੋਲ ਗਈ ਆ, ਉਹਨਾਂ ਨੇ ਕਿਹਾ ਨਹੀਂ ਜੀ ਤੂੰ ਸਹੀ ਆ, ਤੁਸੀਂ ਵਾਪਸ ਜਾਓ ਤੇ ਕਮਰਾ ਤੁਹਾਡਾ ਆ। ਕੋਰਟ ਨੇ ਵੀ ਕਹਿ ਦਿੱਤਾ, ਟੈਨੈਂਸੀ ਬੋਰਡ ਨੇ ਵੀ ਕਹਿ ਦਿੱਤਾ, ਟੈਨੈਂਟ ਬੋਰਡ ਨੇ ਵੀ ਕਹਿ ਦਿੱਤਾ, ਪਰ ਬਾਵਜੂਦ ਇਹ ਕਹਿਣ ਦੇ ਕਿ ਤੁਸੀਂ ਚਲੇ ਜਾਓ, ਉਹ ਕਹਿੰਦੇ ਅਸੀਂ ਅੰਦਰ ਨਹੀਂ ਵੜਨ ਦਿੰਦੇ, ਇਹ ਗਲਤ ਆ। ਹੁਣ ਹੋਊ ਕੀ, ਇੱਥੇ ਪੁਲਿਸ ਆ ਨਹੀਂ ਸਕਦੀ। ਇੱਕ ਤਰੀਕਾ ਤਾਂ ਇਹ ਆ ਵੀ ਕੋਰਟ ਨੇ ਆਰਡਰ ਕਰਤਾ, ਪੁਲਿਸ ਆਵੇ, ਆ ਕੇ ਉਹਨੂੰ ਅੰਦਰ ਕਰ ਦੇਵੇ, ਮਤਲਬ ਉਹਨੂੰ ਆਪਣੇ ਰੂਮ ਦੇ ਵਿੱਚ ਵਾੜੇ, ਉਹਨੂੰ ਚਾਬੀ ਦਵਾਵੇ। ਉਹ ਕਹਿੰਦੇ ਜੀ ਅਸੀਂ ਇਹ ਕੰਮ ਨਹੀਂ ਕਰ ਸਕਦੇ ਕਿਉਂਕਿ ਇਹ ਜਾਂ ਤਾਂ ਕੋਈ ਫੈਮਿਲੀ ਡਿਸਪਿਊਟ ਹੋਵੇ ਜਾਂ ਕੋਈ ਹੋਰ ਇੱਦਾਂ ਦਾ ਮਾਮਲਾ ਹੋਵੇ, ਉਹਦੇ 'ਚ ਪੁਲਿਸ ਇਨਵੋਲਵ ਹੋ ਸਕਦੀ, ਇਹਦੇ 'ਚ ਨਹੀਂ ਇਨਵੋਲਵ ਹੋ ਸਕਦੀ। ਸੋ ਇਹ ਮਾਮਲਾ ਜਿਹੜਾ ਕਾਫੀ ਗੰਭੀਰ ਬਣ ਗਿਆ। ਜਿਹੜੀ ਕੋਰਟ ਦੀ ਤੇ ਟੈਨੈਂਸੀ ਰੂਲਿੰਗ ਆ ਉਹ ਇਸ ਔਰਤ ਦੇ ਹੱਕ ਵਿੱਚ ਚਲੇ ਗਈ ਆ। ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਜਿਹੜੀ ਆਰ ਟੀ ਬੀ ਆ ਤੇ ਬੀ ਸੀ ਸੁਪਰੀਮ ਕੋਰਟ ਦੋਵਾਂ ਨੇ ਕਹਿ ਦਿੱਤਾ ਕਿ ਔਰਤ ਬਿਲਕੁਲ ਇਹਦੇ ਕੋਲੇ ਰਾਈਟ ਆ ਇੱਥੇ ਰਹਿਣ ਦਾ, ਇਸ ਮੋਟਲ ਦੇ ਵਿੱਚ ਇਹਨੂੰ ਵਾਪਸ ਕੀਤਾ ਜਾਵੇ। ਜਿਹੜੇ ਲੈਂਡਲੋਰਡ ਨੇ, ਮੋਟਲ ਦੇ ਓਨਰ ਨੇ, ਉਹਨਾਂ ਨੇ ਰਿਫਿਊਜ਼ ਕਰ ਦਿੱਤਾ ਕਿ ਅਸੀਂ ਇਸ ਰੂਲਿੰਗ ਨੂੰ ਫੋਲੋ ਨਹੀਂ ਕਰਦੇ ਤੇ ਕਿਹਾ ਉਹਨਾਂ ਨੇ ਇਹ ਆ ਕਿ ਨਾ ਇਹ ਕਿਰਾਇਆ ਦੇ ਰਹੀ ਆ ਤੇ ਨਾ ਇਹ ਇਹਨੇ ਆਪਣੇ ਰੂਮ, ਜਿਹੜਾ ਸਾਡਾ ਰੂਮ ਆ ਜਿਹਦੇ 'ਚ ਇਹ ਕਿਰਾਏਦਾਰ ਵਜੋਂ ਰਹਿ ਰਹੀ ਆ, ਇਸ ਕਰਕੇ ਇਹਨੇ ਇਹਨੂੰ ਡੈਮੇਜ ਕੀਤਾ। ਉਹ ਔਰਤ ਕਹਿ ਰਹੀ ਹੈ ਇੱਦਾਂ ਦੀ ਗੱਲ ਕੋਈ ਨਹੀਂ, ਮੈਂ ਡੈਮੇਜ ਕੋਈ ਨਹੀਂ ਕੀਤਾ, ਰੈਂਟ ਪੇਮੈਂਟ ਮੇਰੀ ਜਾ ਰਹੀ ਆ। ਉਹਦੀ ਜਿਹੜੀ ਰੈਂਟ ਪੇ ਕੀਤਾ ਜਾ ਰਿਹਾ ਹਾਊਸਿੰਗ ਸਪਲੀਮੈਂਟ ਦੁਆਰਾ, ਉਹਦਾ ਇੱਕ ਹਿੱਸਾ ਰੈਂਟ ਦਾ ਉੱਥੇ ਦਿੱਤਾ ਜਾ ਰਿਹਾ ਤੇ ਆਰ ਟੀ ਬੀ ਨੇ ਇਹ ਚੀਜ਼ ਕਨਫਰਮ ਕੀਤੀ ਆ ਕਿ ਲੌਂਗ ਟਰਮ ਇਹ ਟੈਨੈਂਟ ਆ, ਲੰਬੇ ਸਮੇਂ ਤੋਂ ਉੱਥੇ ਰਹਿ ਰਹੀ ਆ, ਰੈਂਟ ਇਹਦਾ ਪਿਛਲੇ ਮਹੀਨਿਆਂ ਤੋਂ ਐਕਸੈਪਟ ਕੀਤਾ ਜਾ ਰਿਹਾ, ਇਸ ਕਰਕੇ ਇਹਦੇ ਕੋਲੇ ਰਾਈਟ ਆ ਉੱਥੇ ਰਹਿਣ ਦਾ। ਹੁਣ ਉਹਨੂੰ ਕੋਰਟ ਤੋਂ ਵੀ ਆਰਡਰ ਮਿਲ ਗਿਆ, ਟੈਨੈਂਸੀ ਬ੍ਰਾਂਚ ਤੋਂ ਵੀ ਆਰਡਰ ਮਿਲ ਗਏ, ਆਰ ਟੀ ਬੀ ਤੋਂ ਵੀ ਆਰਡਰ ਮਿਲ ਗਏ।
ਪਰ ਉਹਨੂੰ ਅੰਦਰ ਜਾਣ ਦੀ, ਉਹ ਅੰਦਰ ਕਿੱਦਾਂ ਜਾਵੇ? ਪਰ ਉਹ ਕਹਿੰਦੀ ਵੀ ਮੈਂ ਇਸ ਵੇਲੇ ਮਜਬੂਰ ਹਾਂ ਕਿਸੇ ਦੇ ਥਾਂ ਦੇ ਉੱਤੇ, ਕਿਸੇ ਦੇ ਘਰ ਦੇ ਵਿੱਚ ਰਹਿਣ ਦੇ ਲਈ। ਜਿਹੜੇ ਸ਼ੈਰਿਫ ਨੇ ਜਾਂ ਬੇਲਿਫਸ ਨੇ, ਉਹ ਚਾਹੀਦੇ ਆ। ਹੁਣ ਇਦਾਂ ਦੇ ਮਾਮਲੇ ਦੇ ਵਿੱਚ ਜੇ ਇਹਨੇ ਪੁਲਿਸ ਦੀ ਮਦਦ ਲੈਣੀ ਆ, ਬੇਲਿਫਸ ਚਾਹੀਦੇ। ਬੇਲਿਫਸ ਉਹ ਹੁੰਦੇ ਜਿਹੜੇ ਕੋਰਟ ਦੇ ਆਰਡਰ ਨੂੰ ਲਾਗੂ ਕਰਾਉਣ 'ਚ ਮਦਦ ਕਰਦੇ ਆ। ਉਹ ਪੈਸੇ ਲੈਂਦੇ ਆ ਕਿ ਤੁਹਾਨੂੰ ਇੰਨੇ ਪੈਸੇ ਦੇਣੇ ਪੈਣੇ ਆ ਘੰਟੇ ਦੇ ਹਿਸਾਬ ਨਾਲ ਤੇ ਜਿੰਨੇ ਚਿਰ 'ਚ ਅਸੀਂ ਤੁਹਾਨੂੰ ਅੰਦਰ ਵਾੜ ਦਾਂਗੇ। ਪਰ ਉਹ ਪੈਸੇ ਪਹਿਲਾਂ ਲੈਂਦੇ ਆ, ਪੈਸੇ ਉਹਦੇ ਕੋਲੇ ਹੈ ਨਹੀਂ ਤੇ ਹੁਣ ਉਹ ਕਰੇ ਕੀ? ਇਸ ਕਰਕੇ ਉਹ ਕਹਿੰਦੀ ਮੈਂ ਬਹੁਤ ਔਖੀ ਰਹਿ ਰਹੀ ਹਾਂ, ਕਿਉਂਕਿ ਉਹ ਮਤਲਬ ਬਾਹਰ ਆ, ਉਹ ਆਪਣੇ ਘਰ ਦੇ ਉਹਦੇ ਦੋਸਤ ਦੇ ਇੱਕ ਕਾਊਚ ਦੇ ਵਿੱਚ ਰਹਿ ਰਹੀ ਆ, ਆਪਣੀ ਕਾਰ ਦੇ ਵਿੱਚ, ਕੈਂਪ ਸਾਈਟ ਦੇ ਉੱਤੇ, ਤੇ ਹੁਣ ਉਹ ਕਿਸੇ ਹੋਸਟਲ ਦੇ ਵਿੱਚ ਰਹਿਣ ਦੇ ਲਈ ਗਈ ਆ। ਇਹ ਇੱਕ ਬਹੁਤ ਵੱਡਾ ਸਿਸਟੈਮਿਕ ਇਸ਼ੂ ਆ, ਜਿਹੜੇ ਕੁਝ ਵਕੀਲ ਦੱਸ ਰਹੇ ਆ, ਗੈਪ ਆ ਬੀਸੀ ਦੇ ਟੈਨੈਂਸੀ ਸਿਸਟਮ ਦੇ ਵਿੱਚ, ਜਿੱਥੇ ਜਿਹੜੀਆਂ ਰੂਲਿੰਗਸ ਆ ਉਹ ਐਕਸੈਸੀਬਲ ਤਾਂ ਹੈਗੀਆਂ ਆ, ਪਰ ਉਹਨਾਂ ਨੂੰ ਅਨਫੋਰਸ ਕਰਨਾ, ਉਹਨਾਂ ਨੂੰ ਲਾਗੂ ਕਰਨਾ ਬਹੁਤ ਮਹਿੰਗਾ ਆ ਤੇ ਜਿਹੜੇ ਵਲਨਰੇਬਲ ਟੈਨੈਂਟਸ ਨੇ ਉਹਨਾਂ ਦੇ ਉੱਤੇ ਤਾਂ ਬਹੁਤ ਅਸਰ ਪੈ ਰਿਹਾ ਆ। ਸੋ ਉਹਨਾਂ ਨੇ ਕਹਿੰਦੇ, ਅਸੀਂ ਪੁੱਛਿਆ ਵੀ ਆ ਉਹਨਾਂ ਮੋਟਲ ਦੇ ਮਾਲਕਾਂ ਨੂੰ, ਉਹ ਕਹਿੰਦੇ ਭਾਈ ਤੁਹਾਡਾ ਇਹ ਕੰਮ ਕੋਈ ਨਹੀਂ ਆ ਤੇ ਅਸੀਂ ਆਪਣਾ ਕੰਮ ਠੀਕ ਕਰ ਰਹੇ ਹਾਂ, ਕਾਨੂੰਨੀ ਤੌਰ ਤੇ ਅਸੀਂ ਠੀਕ ਹਾਂ, ਕਿਉਂਕਿ ਰੈਂਟ ਨਹੀਂ ਦੇ ਰਹੀ, ਕਮਰੇ ਨੂੰ ਖਰਾਬ ਕਰ ਰਹੀ ਆ। ਸੋ ਲੀਗਲ ਹਰਡਲ ਇਹਦੇ ਵਿੱਚ ਕੀ ਆ? ਜੇ ਉਹ ਕੋਰਟ ਦੇ ਆਰਡਰ ਨੂੰ ਇਨਫੋਰਸ ਕਰਨ ਦੀ ਕੋਸ਼ਿਸ਼ ਕਰਦੀ ਆ ਤਾਂ ਉਹ ਡਿਲੇ ਹੋ ਗਈ ਪਹਿਲਾਂ ਹੀ, ਇੱਕ ਪ੍ਰੋਸੀਜਰਲ ਉਹਦਾ ਕੋਈ ਮਿਸਅੰਡਰਸਟੈਂਡਿੰਗ ਹੋ ਗਈ ਕੋਰਟ ਦੇ ਨਾਲ। ਸੋ ਕਿ ਫਿਜ਼ੀਕਲ ਬਾਈਂਡਰ ਦੇਣਾ ਸੀ ਉਹਨੇ ਡਾਕੂਮੈਂਟਸ ਦਾ ਕੋਰਟ ਨੂੰ, ਉਹਨੇ ਨਹੀਂ ਦਿੱਤਾ, ਕੇਸ ਉਹਦਾ ਫੇਰ ਗਾਂਹ ਪੈ ਗਿਆ। ਹੁਣ ਕਹਿ ਰਿਹਾ ਕਿਹਾ ਇਹ ਜਾ ਰਿਹਾ ਕਿ ਆਰਟੀਬੀ ਨੂੰ ਇਹਦੇ ਵਿੱਚ ਰਿਫਾਰਮ ਕਰਨਾ ਚਾਹੀਦਾ ਕਿ ਜਿਹੜੇ ਸਿੱਧੇ ਜਿਹੜੇ ਇਹ ਟੈਨੈਂਟਸ ਨੇ, ਇਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਦਦ ਹੋ ਸਕੇ। ਸੋ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਆਰਟੀਬੀ ਵੀ ਉਹਦੇ ਹੱਕ 'ਚ ਆ, ਬੀਸੀ ਸੁਪਰੀਮ ਕੋਰਟ ਵੀ ਉਹਦੇ ਹੱਕ ਵਿੱਚ ਆ, ਪਰ ਉਹ ਫੇਰ ਵੀ ਆਪਣੇ ਕਮਰੇ ਤੱਕ ਨਹੀਂ ਜਾ ਸਕਦੀ ਕਿਉਂਕਿ ਉਹਦੇ ਕੋਲੋਂ ਇਸ ਕਿਸਮ ਦਾ ਮਤਲਬ ਹੁਣ ਜਿਹੜਾ ਪੁਲਿਸ ਹੈ ਨਹੀਂ, ਤੇ ਜਦੋਂ ਉਹ ਚਾਹੀਦੀ ਆ ਪੁਲਿਸ ਜਾਂ ਜਿਹੜੇ ਬੇਲਿਫਸ ਨੇ ਤਾਂ ਉਹ ਇਸੇ ਤਰੀਕੇ ਦੇ ਨਾਲ ਮਿਲ ਸਕਦੇ ਆ ਜੇ ਉਹ ਉਹਨਾਂ ਨੂੰ ਅਪ ਫਰੰਟ ਪੇ ਕਰੇ। ਉਹ ਕਹਿੰਦੀ ਮੈਂ ਸਟ੍ਰੈਸ 'ਚ ਆ, ਮੈਂ ਚਿੰਤਾ 'ਚ ਆ, ਮੇਰਾ ਜਿਹੜਾ ਕੁਛ ਨਾ ਕੁਛ ਆ ਹੋਣਾ ਚਾਹੀਦਾ। ਆਰਸੀਐਮਪੀ ਨੇ ਵੀ ਕਨਫਰਮ ਕੀਤਾ ਕਿ ਹਾਂਜੀ, ਇਹ ਮਾਮਲਾ ਸਾਡੇ ਸਾਹਮਣੇ ਆਇਆ ਸੀ, ਅਸੀਂ ਇਹ ਸਾਰਾ ਕੁਝ ਕੀਤਾ ਆ। ਹੁਣ ਜਦੋਂ ਕੋਰਟ ਦੇ ਵਿੱਚ ਜਾਣਾ, ਉਹ ਕੋਰਟ ਦੇ ਵਿੱਚ ਗਏ, ਉਹ ਕਹਿੰਦੀ ਤੁਹਾਡਾ ਕੇਸ ਇੱਧਰ ਉੱਧਰ ਕਰ ਦਿੱਤਾ ਕਿਉਂਕਿ ਤੁਸੀਂ ਫਲਾਣੇ ਫਲਾਣੇ ਡਾਕੂਮੈਂਟਸ ਇੱਥੇ ਨਹੀਂ ਲੈ ਕੇ ਆਏ। ਜਿਹੜੇ ਟੈਨੈਂਸੀ ਬ੍ਰਾਂਚ ਦੇ ਫੈਸਲੇ ਦੇ ਬਾਵਜੂਦ ਜਿਹੜਾ ਬੀਸੀ ਸੁਪਰੀਮ ਕੋਰਟ ਦਾ ਜਿਹੜਾ ਰਿਟ ਆਫ ਪੋਜੈਸ਼ਨ ਆ ਜਿਹੜੀ, ਉਹ ਜਿਹੜੇ ਸ਼ੈਰਿਫਸ ਨੇ, ਕੋਰਟ ਸ਼ੈਰਿਫ ਚਾਹੀਦੇ ਆ ਜਾਂ ਬੇਲਿਫਸ ਚਾਹੀਦੇ ਆ ਇਸ ਆਰਡਰ ਨੂੰ ਐਨਫੋਰਸ ਕਰਨ ਦੇ ਲਈ। ਤੇ ਇੱਥੇ ਜਾ ਕੇ ਜਿਹੜੀ ਗੱਲਬਾਤ ਆ ਸਾਰੀ ਦੀ ਸਾਰੀ ਉਹ ਖੜ੍ਹ ਜਾਂਦੀ ਹੈ ਤੇ ਨਾ ਹੁਣ ਉਹ ਕੋਈ ਕਾਨੂੰਨੀ ਸਹਾਇਤਾ ਲੈ ਸਕਦੀ ਆ। ਕਾਨੂੰਨੀ ਸਹਾਇਤਾ ਇਸ ਕਰਕੇ ਨਹੀਂ ਲੈ ਸਕਦੀ ਕਿਉਂਕਿ ਉਹ ਇਹਦੇ ਲਈ ਕੁਆਲੀਫਾਈ ਨਹੀਂ ਕਰਦੀ। ਜੇ ਤਾਂ ਕਿਸੇ ਦੇ ਘਰ ਦਾ ਮਾਮਲਾ ਹੋਵੇ ਜਾਂ ਕੋਈ ਹੋਰ ਇੱਦਾਂ ਦੀ ਕੋਈ ਗੱਲਬਾਤ ਹੋਵੇ, ਫੇਰ ਤਾਂ ਉਹ ਉੱਧਰਲੇ ਪਾਸੇ ਜਾ ਸਕਦੇ ਆ, ਉੱਥੇ ਉਹਨੂੰ ਜਿਹੜਾ ਕਾਨੂੰਨੀ ਤੌਰ ਦੇ ਉੱਤੇ ਉਹ ਮਤਲਬ ਕੋਈ ਨਾ ਕੋਈ ਮਦਦ ਜਾਂ ਜਿਹੜਾ ਹੁੰਦੀ ਆ ਉਹ ਉਹਨਾਂ ਨੂੰ ਮਿਲ ਜਾਂਦੀ ਆ। ਪਰ ਕਿਉਂਕਿ ਹੁਣ ਉਹ ਇੱਕ ਘਰ ਦਾ ਵੀ ਕੋਈ ਮਾਮਲਾ ਨਹੀਂ ਆ, ਮਾਮਲਾ ਵੀ ਜਿਹੜਾ ਇਹਦਾ ਟੈਨੈਂਟ ਦਾ ਤੇ ਲੈਂਡਲੋਰਡ ਦਾ ਆ, ਮੋਟਲ ਦਾ ਆ, ਪਰ ਇਸ ਮਾਮਲੇ ਦੇ ਵਿੱਚ ਬਾਵਜੂਦ ਜਿਹੜੇ ਆਰਡਰ ਹੋਣ ਦੇ ਉਹ ਅਸਮਰੱਥ ਆ ਉੱਥੇ ਤੱਕ ਜਾਣ ਦੇ, ਤੇ ਮਾਮਲਾ ਇੱਕ ਵਾਰੀ ਫੇਰ ਜਿਹੜਾ ਚਰਚਾ ਦੇ ਵਿੱਚ ਆ ਕਿ ਕੌਣ ਸਹੀ ਆ ਤੇ ਕੌਣ ਗਲਤ। ਅਗਲਾ ਮਾਮਲਾ ਦੋਸਤੋ ਲੁੱਟ ਖੋਹ ਦੀਆਂ ਵਾਰਦਾਤਾਂ ਬਾਰੇ। Canada ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਪਿਛਲੇ ਸਾਲਾਂ ਦੇ ਵਿੱਚ ਬਹੁਤ ਵਧੀਆਂ। ਕੱਲ੍ਹ ਇੱਕ ਪਚਾਸੀ ਸਾਲਾ ਔਰਤ ਐਬਸਫੋਰਡ ਦੇ ਵਿੱਚ ਸੀਗੀ, ਉਹਦੀ ਅੰਗੇਜਮੈਂਟ ਰਿੰਗ ਕਿਸੇ ਨੇ ਧੱਕੇ ਦੇ ਨਾਲ ਖੋਹ ਲਈ, ਮਤਲਬ ਹੱਥ ਤੋਂ ਰਿਪ ਆਫ ਕਰ ਲਈ। ਤੇ ਐਬਸਫੋਰਡ ਪਾਰਕਿੰਗ ਦੇ ਵਿੱਚ ਦੱਸਿਆ ਜਾ ਰਿਹਾ ਸੋਮ ਕੱਲ੍ਹ ਸੋਮਵਾਰ ਜਾਣੀ ਕਿ ਬਾਅਦ ਦੁਪਹਿਰ ਦੀ ਇੱਕ ਘਟਨਾ ਹੈ। ਅਥਾਰਟੀਜ਼ ਨੇ ਇਹ ਦੱਸਿਆ, ਪੁਲਿਸ ਨੂੰ ਉੱਥੇ ਸੀਨ ਦੇ ਉੱਤੇ ਕਾਲ ਕੀਤਾ ਗਿਆ। ਜਿਹੜਾ ਇਹ ਬੱਤੀ ਨੌ ਸੌ ਬਲਾਕ ਸੀ ਸਾਊਥ ਫਰੇਜ਼ਰ ਵੇ ਦੇ ਉੱਤੇ, ਉੱਥੇ ਦੱਸਦੇ ਆ ਇਹ ਇੱਕ ਵਜੇ ਕੱਲ੍ਹ ਦੁਪਹਿਰੇ ਚੋਰੀ ਦੀ ਘਟਨਾ ਦਿਨ ਦਿਹਾੜੇ ਵਾਪਰੀ ਹੈ। ਸੋਸ਼ਲ ਮੀਡੀਆ ਦੀਆਂ ਪੋਸਟ ਜਿਹੜੀਆਂ ਉਹਨਾਂ ਦੇ ਉੱਤੇ ਐਬਸਫੋਰਡ ਪੁਲਿਸ ਡਿਪਾਰਟਮੈਂਟ ਨੇ ਇਹਦੇ ਬਾਰੇ ਇਹ ਵੀ ਦੱਸਿਆ ਕਿ ਜਿਹੜਾ ਇਨਸੀਡੈਂਟ ਆ ਉਹਨਾਂ ਨੇ ਮਤਲਬ ਨਾਂ ਤਾਂ ਨਹੀਂ ਦੱਸਿਆ ਕਿਹੜੇ ਬਿਜ਼ਨਸ ਕੰਪਲੈਕਸ ਦੇ ਵਿੱਚ ਹੋਇਆ, ਪਰ ਜੋ ਕੁਛ ਜਿੰਨਾ ਕਿ ਇਹ ਐਡਰੈਸ ਜਾਂ ਜੋ ਕੁਛ ਇਹ ਦੱਸ ਰਿਹਾ ਉਹਦੇ ਹਿਸਾਬ ਦੇ ਨਾਲ ਜਿਹੜਾ ਸੈਵਨ ਓਕ ਸ਼ਾਪਿੰਗ ਸੈਂਟਰ ਆ ਉੱਥੇ ਇਹ ਘਟਨਾ ਵਾਪਰੀ ਹੈ। ਉਹ ਸਸਪੈਕਟ ਜਿਹੜੇ ਹੈ ਕਥਿਤ ਦੋਸ਼ੀ ਹੈ, ਉਹਦੀ ਫੋਟੋ ਵੀ ਇੱਕ ਕੀਤੀ ਗਈ ਹੈ, ਜਿਹੜਾ ਵਹੀਕਲ ਆ ਉਹ ਵੀ ਇਹਨਾਂ ਨੇ ਆਨਲਾਈਨ ਪੋਸਟ ਕਰ ਦਿੱਤਾ ਪੁਲਿਸ ਡਿਪਾਰਟਮੈਂਟ ਨੇ ਕਿ ਜੇ ਕੋਈ ਇੱਦਾਂ ਦੀ ਘਟਨਾ ਆਲੇ ਦੁਆਲੇ ਵਾਪਰੀ ਆ ਤਾਂ ਸਾਨੂੰ ਦੱਸੋ ਇਹਦੇ ਬਾਰੇ। ਮਤਲਬ ਇਹ ਘਟਨਾ ਵਾਪਰੀ ਹੈ, ਜੇ ਕਿਸੇ ਨੇ ਇਹਨੂੰ ਦੇਖਿਆ ਦੋਸ਼ੀ, ਕਥਿਤ ਦੋਸ਼ੀ ਨੂੰ, ਤਾਂ ਸਾਨੂੰ ਛੇ ਸੌ ਚਾਰ ਅੱਠ ਸੌ ਉਣਾਹਠ ਬਵੰਜਾ ਪੱਚੀ ਦੇ ਉੱਤੇ ਜਾਣਕਾਰੀ ਦਿਓ। ਤੇ ਇਹ ਜਿਹੜਾ ਫਾਈਲ ਨੰਬਰ ਆ ਉਹ ਚੌਵੀ ਅਠਤਾਲੀ ਤਿੰਨ ਸੌ ਛਪੰਜਾ, ਜਦੋਂ ਤੁਸੀਂ ਕਾਲ ਕਰਦੇ ਉਹਨਾਂ ਨੂੰ ਕੋਟ ਜ਼ਰੂਰ ਕਰ ਦਿਓ। ਪੂਰੇ Canada ਦੇ ਵਿੱਚ ਹੀ ਜਿਹੜਾ ਕ੍ਰਾਈਮ ਬਹੁਤ ਵਧਿਆ ਆ, ਸੈਕਸੁਅਲ ਅਸੌਲਟ, ਰੋਬਰੀਜ਼ Canada ਦੇ ਵੱਡੇ ਸ਼ਹਿਰਾਂ ਦੇ ਵਿੱਚ ਨਵੀਂ ਕ੍ਰਾਈਮ ਰਿਪੋਰਟ ਦੇ ਅਨੁਸਾਰ ਬਹੁਤ ਵੱਧ ਗਈ ਹੈ। ਸੈਕਸੁਅਲ ਅਸੌਲਟ ਤਾਂ ਕਈ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਉੱਤੇ ਚਲੇ ਗਿਆ, ਖਾਸ ਕਰ ਜਿਹੜਾ ਯਾਰਕ ਰੀਜਨ ਆ ਆਲਮੋਸਟ ਡਬਲ ਹੋਇਆ ਉੱਥੇ। ਪੀਲ ਰੀਜਨ ਦੇ ਵਿੱਚ ਇਹ ਤੀਹ ਪਰਸੈਂਟ ਉੱਤੇ ਚਲੇ ਗਿਆ। ਉਧਰ ਅੰਟੈਰੀਓ ਦੇ ਵਿੱਚ ਕਈ ਸ਼ਹਿਰ, ਐਡਮਿੰਟਨ ਦੇ ਵਿੱਚ ਤੇ ਵਿਨੀਪੈਗ ਦੇ ਵਿੱਚ ਹਾਈਐਸਟ ਸੈਕਸੁਅਲ ਅਸੌਲਟ ਰੇਟ ਦੱਸਿਆ ਜਾ ਰਿਹਾ ਹੈ, ਜਿਹੜੀਆਂ ਇਹ ਡਾਟਾ ਦੱਸਦਾ ਹੈ। ਰੋਬਰੀਜ਼ ਜਿਹੜੀਆਂ ਡਕੈਤੀਆਂ ਆ ਜਾਂ ਵਾਇਲੈਂਟ ਰੋਬਰੀਜ਼ ਆ, ਆਹ ਕਾਰ ਖੋਹਣ ਵਾਲੀਆਂ ਘਟਨਾਵਾਂ, ਇਹ ਸਾਰਾ ਕੁਝ ਲਗਾਤਾਰ ਵੱਧ ਰਹੀਆਂ ਆ। ਰੋਬਰੀ ਦੇ ਵਿੱਚ ਵਿਨੀਪੈਗ ਦਾ ਨੰਬਰ ਵਨ ਆਉਂਦਾ। ਵਿਨੀਪੈਗ ਹਾਈਐਸਟ ਰੋਬਰੀ ਰੇਟ ਉੱਥੇ ਪਿਛਲੇ ਸਾਲ ਦੇ ਵਿੱਚ ਰਿਹਾ ਔਰ ਦੂਜੇ ਸ਼ਹਿਰਾਂ ਨਾਲੋਂ ਦੋ ਤਿੰਨ ਗੁਣਾ ਜ਼ਿਆਦਾ ਉੱਥੇ ਕ੍ਰਾਈਮ ਹੋ ਰਿਹਾ। ਦੂਜੇ ਜਿਹੜੇ ਕ੍ਰਾਈਮਸ ਨੇ ਉਹਨਾਂ ਦੇ ਵਿੱਚ ਵੀ ਟ੍ਰੈਂਡ ਇਸੇ ਤਰ੍ਹਾਂ ਦਾ ਹੀ ਆ।
ਸੋ ਜਿਹੜਾ ਜਿਹਦੇ ਵਿੱਚ ਕਿ ਲਗਾਤਾਰ ਐਡਮਿੰਟਨ ਦੇ ਵਿੱਚ, ਵਿਨੀਪੈਗ ਦੇ ਵਿੱਚ ਹਾਈਐਸਟ ਰੇਟ ਇਸ ਮਾਮਲਿਆਂ ਦੇ ਵਿੱਚ ਹੋ ਰਿਹਾ। ਸੋ ਭਾਈ ਜੇ ਕਿਸੇ ਨੇ ਆਪਣਾ ਬਾਲੀਆਂ ਮੁੰਦੀ ਪਾ ਕੇ ਜਾਣਾ, ਖਿਆਲ ਨਾਲ ਪਾ ਕੇ ਜਾਓ। ਐਬਸਫੋਰਡ ਦੇ ਵਿੱਚ ਕੱਲ ਇੱਕ ਵਜੇ ਇੱਕ ਪਚਾਸੀ ਸਾਲਾ ਔਰਤ ਦੀ ਜ਼ਬਰਦਸਤੀ ਕੋਈ ਉਹਦੀ ਅੰਗੇਜਮੈਂਟ ਰਿੰਗ ਲਾਹ ਕੇ ਲੈ ਗਏ ਆ। ਜਿੰਨਾ ਕੁ ਬਚਾਅ ਰੱਖ ਸਕਦੇ ਹੋ ਓਨਾ ਕੁ ਬਚਾਅ ਜ਼ਰੂਰ ਰੱਖੋ। ਦੋਸਤੋ, ਪ੍ਰੋਗਰਾਮ ਦੇ ਅਗਲੇ ਹਿੱਸੇ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਡਾਕਟਰ ਪ੍ਰਗਟ ਸਿੰਘ ਭੁਰਜੀ ਹੁਣਾਂ ਦੇ ਨਾਲ। ਡਾਕਟਰ ਭੁਰਜੀ ਦੇ ਨਾਲ ਅਸੀਂ ਗੱਲਬਾਤ ਕਰਨੀ ਹੈ ਸਰਦੀਆਂ ਦੇ ਵਿੱਚ ਸਿਹਤ ਸੰਬੰਧੀ ਕੁਝ ਨੁਕਤੇ। ਸਰਦੀਆਂ ਦੇ ਵਿੱਚ ਹਾਰਟ ਅਟੈਕ ਜਾਂ ਬਲੱਡ ਪ੍ਰੈਸ਼ਰ ਦੀਆਂ ਸਮੱਸਿਆਵਾਂ ਵੱਧਦੀਆਂ ਆ। ਹੁਣ ਅੱਜ ਜਦੋਂ ਕਿ ਅਸੀਂ ਨਵੰਬਰ ਦਾ ਅੱਧ ਟੱਪ ਚੁੱਕੇ ਹਾਂ, ਤਾਂ ਇਹਦੇ ਬਾਰੇ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਰਦੀਆਂ ਦੇ ਵਿੱਚ ਹਾਰਟ ਅਟੈਕ ਜਾਂ ਜਿਹੜਾ ਬਲੱਡ ਪ੍ਰੈਸ਼ਰ ਆ ਜ਼ਿਆਦਾ ਹੁੰਦਾ?
ਬਿਲਕੁਲ ਸਹੀ ਗੱਲ ਹੈ। ਔਰ ਜਸਕਰਨ ਜੀ, ਬਹੁਤ ਸਾਰੀ ਸਟੱਡੀਜ਼ ਜਿਹੜੀਆਂ ਕਿ ਸਾਨੂੰ ਸ਼ੋਅ ਕਰ ਰਹੀਆਂ, ਜਿਹੜਾ Canada the heart and stroke foundation ਆ, ਅਮਰੀਕਾ ਦਾ ਅਮਰੀਕਨ ਹਾਰਟ ਐਸੋਸੀਏਸ਼ਨ ਆ, ਜਾਂ ਈਵਨ ਯੂਰਪ ਦੇ ਵਿੱਚ ਵੀ ਜਿਹੜੇ ਹੈਗਾ ਇਹੀ ਦੁਹਾਈ ਦੇ ਰਹੇ ਆ ਵੀ ਸਿਆਲਾਂ ਦੇ ਵਿੱਚ ਹਾਰਟ ਅਟੈਕ ਅਤੇ ਬਲੱਡ ਪ੍ਰੈਸ਼ਰ ਇਹ ਦੋਵਾਂ ਦੀ ਜਿਹੜੀ ਹੈਗੀ ਆ ਮਾਤਰਾ ਜਾਂ ਗਿਣਤੀ ਵੱਧ ਜਾਂਦੀ ਆ। ਹੁਣ ਜਿਹੜੀ ਮੈਂ ਤੁਹਾਡੇ ਨਾਲ ਸਾਂਝ ਕਰ ਰਿਹਾ, ਇਹ ਸਵੀਡਨ ਤੋਂ ਡੇਟਾ ਆ ਰਿਹਾ, ਸੋਲਾਂ ਸਾਲ ਦਾ ਉਹਨਾਂ ਦਾ ਡੇਟਾ ਹੈਗਾ। ਉਹ ਮੋਨੀਟਰ ਕਰ ਰਹੇ ਸੀ ਵੀ ਹਾਰਟ ਅਟੈਕ ਕਦੋਂ ਹੁੰਦਾ, ਤਾਂ ਉਹਨੇ ਦੇਖਿਆ ਵੀ ਕਰੀਬਨ ਕਰੀਬਨ ਸੋਲਾਂ ਪਰਸੈਂਟ ਚਾਂਸ ਜ਼ਿਆਦਾ ਹੋ ਜਾਂਦਾ ਸਿਆਲਾਂ ਦੇ ਵਿੱਚ ਕੰਪੇਅਰ ਟੂ ਗਰਮੀਆਂ 'ਚ। ਔਰ ਉਹਨੇ ਇਹ ਵੀ ਦੇਖਿਆ ਵੀ ਸੈਂਤੀ ਪਰਸੈਂਟ ਚਾਂਸ ਹੁੰਦਾ ਵੀ ਕ੍ਰਿਸਮਸ ਦੀ ਈਵ, ਚੌਵੀ ਦੀ ਜਿਹੜੀ ਰਾਤ ਆ, ਦਸ ਕੁ ਵਜੇ ਦੇ ਲਾਗੇ ਚਾਗੇ ਹੋਣ ਦੀ ਸੰਭਾਵਨਾ ਹੈਗੀ ਆ।
ਅੱਛਾ ਜੀ।
ਹਾਂ, ਔਰ ਫਿਰ ਸੈਕਿੰਡ ਉਹਨਾਂ ਨੇ ਦੇਖਿਆ ਵੀ ਬਾਕਸਿੰਗ ਡੇ, ਜਦੋਂ ਵੀ ਪੈਸੇ ਜਿਹੜੇ ਹੈਗੇ ਬਿਨਾਂ ਲੋੜੇ ਆਪਾਂ ਚੀਜ਼ਾਂ ਖਿੱਚ ਲਿਆ ਵੀ ਅੱਧੀ ਪ੍ਰਾਈਸ 'ਚ ਲੱਗੀਆਂ ਸੀ, ਹੈ ਨਾ ਉਹ। ਅਤੇ ਤੀਜਾ ਉਹਨੇ ਦੇਖਿਆ ਜਨਵਰੀ ਫਸਟ ਨੂੰ। ਹੁਣ ਇਹ ਜਿਹੜੇ ਤਿੰਨੋਂ ਜਿਹੜੇ ਹੈਗੇ ਆ ਅਹਿਮ ਦਿਨ ਹੈਗੇ ਆ, ਕਿਉਂਕਿ ਆਪਾਂ ਵੈਸਟਰਨ ਵਰਲਡ 'ਚ ਰਹਿ ਰਹੇ ਹਾਂ, ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਤਿਉਹਾਰ ਹੈਗਾ ਕ੍ਰਿਸਮਸ ਹੈਗਾ, ਬਾਕਸਿੰਗ ਡੇ ਹੈਗਾ, ਨਿਊ ਈਅਰ ਈਵ ਹੈਗਾ, ਅਤੇ ਅਸੀਂ ਵੀ ਮਨਾਉਂਦੇ ਹਾਂ ਉਹਦੇ ਨਾਲ ਨਾਲ, ਕਿਉਂਕਿ ਜਿੱਥੇ ਅਸੀਂ ਰਹਿੰਦੇ ਹਾਂ ਉਹਦਾ ਸੱਭਿਆਚਾਰ ਕਲਚਰ ਦਾ ਸਾਡੇ ਉੱਤੇ ਅਸਰ ਪੈਂਦਾ, ਸਾਡੇ ਬੱਚੇ ਵੀ ਮਨਾਉਂਦੇ ਆ। ਹੁਣ ਪ੍ਰੋਬਲਮ ਇਹ ਖੜ੍ਹੀ ਹੁੰਦੀ ਆ ਵੀ ਜਦੋਂ ਜਦੋਂ ਟੈਂਪਰੇਚਰ ਡਰੋਪ ਹੋਣਾ, ਉਹਦੇ ਉੱਤੇ ਵੀ ਸਟੱਡੀਜ਼ ਆਈਆਂ, ਮੈਂ ਉਹਦੀ ਰਿਵਿਊ ਕਰ ਰਿਹਾ ਸੀ ਵੀ ਅਗਰ ਜ਼ੀਰੋ ਤੋਂ ਥੱਲੇ ਗਿਆ ਤੇ ਹਾਰਟ ਅਟੈਕ ਦੀ ਚਾਂਸਸ ਵੱਧਦੀ ਗਏ। ਜਿੰਨਾ ਥੱਲੇ ਗਿਆ, ਮਾਈਨਸ ਵਨ ਗਿਆ ਹੋਰ ਵਧੀ, ਮਾਈਨਸ ਥ੍ਰੀ ਗਿਆ ਹੋਰ ਵਧੀ, ਮਾਈਨਸ ਟੈਨ ਗਿਆ ਹੋਰ ਵਧੀ, ਮਾਈਨਸ ਤੀਹ ਗਿਆ ਹੋਰ ਜ਼ਿਆਦਾ ਵੱਧ ਗਈ। ਔਰ ਤਿੰਨ ਤੋਂ ਪੰਜ ਡਿਗਰੀ ਤੋਂ ਉੱਤੇ ਟੈਂਪਰੇਚਰ ਪੋਜ਼ੀਟਿਵ ਹੋਇਆ ਤੇ ਹਾਰਟ ਅਟੈਕ ਦੀ ਦਰ ਘੱਟ ਗਈ ਫਿਰ, ਕਿਉਂਕਿ ਬੀ ਸੀ 'ਚ ਆਪਾਂ ਥੋੜ੍ਹੇ ਜਿਹੇ ਇਸ ਪੱਖੋਂ ਮਤਲਬ ਰੱਬ ਨੇ ਸਾਨੂੰ ਸੁਰੱਖਿਅਤ ਰੱਖਿਆ ਵੀ ਜ਼ੀਰੋ ਤੋਂ ਉੱਤੇ ਰਹਿੰਦੇ ਕਈ ਵਾਰ, ਕਦੀ ਕਦੀ ਅਸੀਂ ਥੱਲੇ ਜਾਂਦੇ ਹਾਂ। ਲੇਕਿਨ ਤੁਹਾਨੂੰ ਪਤਾ ਟੋਰਾਂਟੋ 'ਚ ਆਲਰੇਡੀ ਸਨੋ ਪੈ ਚੁੱਕੀ ਆ, ਬਹੁਤ ਪਾਸੇ ਅਮਰੀਕਾ 'ਚ ਵੀ ਹੋ ਚੁੱਕੀ ਆ, ਔਰ ਇੱਥੇ ਵੀ ਸਨੋ ਤਾਂ ਪੈਣੀ ਪੈਣੀ ਆ, ਪ੍ਰੈਡਿਕਟ ਹੈਗਾ ਇਸ ਵੀਕਐਂਡ 'ਚ ਵੀ ਸ਼ਾਇਦ ਸਟਾਰਮ ਆਊਗਾ।
ਹੁਣ ਜਦੋਂ ਟੈਂਪਰੇਚਰ ਕੋਲਡ ਹੋਏ ਤੇ ਖੂਨ ਦੀ ਨਸਾਂ ਟਾਈਟ ਹੋ ਜਾਂਦੀ, ਆਕੜ ਜਾਂਦੀ। ਜਦੋਂ ਨਹੀਂ ਆਪਾਂ ਕੋਈ ਚੀਜ਼ ਬਾਹਰ ਰੱਖੀਏ, ਬਰਫ਼ ਜਿਹੜੇ ਆਪਾਂ ਪਾਣੀ ਆਕੜ ਗਿਆ ਤੇ ਤਾਂ ਹੀ ਬਰਫ਼ ਬਣਿਆ, ਉਹ ਤਾਂ ਖੂਨ ਦੀ ਨਸਾਂ ਆਕੜ ਜਾਂਦੀ।
ਜੀ ਜੀ ਜੀ
ਜਦੋਂ ਖੂਨ ਦੀ ਨਸਾਂ ਆਕੜ ਗਈਆਂ, ਉਹ ਪ੍ਰੈਸ਼ਰ ਵੱਧ ਗਿਆ ਉਹ 'ਚ, ਤੇ ਫਿਰ ਹਾਰਟ ਨੂੰ ਪੰਪ ਕਰਨ 'ਚ ਔਖਿਆਈ ਆ ਰਹੀ ਹੈ, ਕਿਉਂਕਿ ਅੱਗੇ ਪ੍ਰੈਸ਼ਰ ਜ਼ਿਆਦਾ, ਹਾਰਟ ਨੂੰ ਜ਼ਿਆਦਾ ਲੋਡ ਪੈ ਰਿਹਾ। ਤੇ ਜਿਹੜਾ ਹਾਰਟ ਕੰਮ ਕਰ ਰਿਹਾ ਸੀ ਵੀ ਚਲੋ ਬਾਰਡਰ ਲਾਈਨ 'ਚ ਕੰਮ ਖਿੱਚੀ ਜਾ ਰਿਹਾ ਸੀ, ਉਹਨੂੰ ਫਿਰ ਹਾਰਟ ਅਟੈਕ ਦੀ ਸੰਭਾਵਨਾ ਵੱਧ ਜਾਂਦੀ। ਦੂਜਾ ਇਹ ਹੁੰਦਾ ਸਟ੍ਰੈਸ, ਕਿਉਂਕਿ ਹੌਲੀਡੇ ਦਾ ਸਟ੍ਰੈਸ ਆ, ਸ਼ਾਪਿੰਗ ਕਰਨੀ, ਗੈਸਟ ਨੂੰ ਬੁਲਾਉਣਾ, ਪਾਰਟੀਆਂ 'ਚ ਜਾਣਾ, ਇਹ ਕਰਨਾ, ਉਹ ਕਰਨਾ, ਪੈਸੇ ਦੀ ਵੀ ਹੈਗੀ ਹੈ, ਤੁਹਾਨੂੰ ਪਤਾ ਕੋਸਟ ਆਫ ਲਿਵਿੰਗ ਅੱਗੇ ਵਧਿਆ ਹੋਇਆ, ਹਾਊਸਿੰਗ ਕ੍ਰਾਈਸਿਸ ਪਈ ਹੋਈ ਆ, ਉਹ ਵੀ ਮਾਨਸਿਕਤਾ ਦੇ ਉੱਤੇ ਅਸਰ ਕਰਦਾ। ਦੂਜਾ ਜਿਹੜੇ ਫੰਕਸ਼ਨਸ ਹੁੰਦੇ ਆ, ਉਹਦੇ ਵਿੱਚ ਫਿਰ ਬਹੁਤ ਲੇਟ ਨਾਈਟ ਤੱਕ ਖਾਣਾ ਪੀਣਾ ਹੁੰਦਾ, ਕੈਲੋਰੀਜ਼ ਜ਼ਿਆਦਾ ਯੂਜ਼ ਹੁੰਦੀਆਂ, ਸਮੋਕਿੰਗ ਹੁੰਦੀ ਆ, ਅਲਕੋਹਲ ਯੂਜ਼ ਹੁੰਦਾ, ਆਪਾਂ ਫੈਟੀ ਚੀਜ਼ਾਂ ਜ਼ਿਆਦਾ ਖਾ ਲਤੀਆਂ, ਲੂਣ ਵਾਲੀਆਂ ਚੀਜ਼ਾਂ ਜ਼ਿਆਦਾ ਖਾ ਲਤੀਆਂ, ਇਹ ਵੀ ਬਲੱਡ ਪ੍ਰੈਸ਼ਰ ਨੂੰ ਚੱਕਦੀ ਹੈ। ਲੂਣ ਜਿਹੜਾ ਹੈਗਾ ਅਸੀਂ ਦੋ ਤੋਂ ਤਿੰਨ ਗੁਣਾ ਜ਼ਿਆਦਾ ਖਾ ਰਹੇ ਜਿੰਨੀ ਸਾਨੂੰ ਖਾਣਾ ਚਾਹੀਦਾ, ਔਰ ਖਾਸ ਕਰਕੇ ਹੌਲੀਡੇ ਸੀਜ਼ਨ 'ਚ ਇਹ ਜ਼ਿਆਦਾ ਹੁੰਦਾ। ਹੁਣ ਇਸ ਤੋਂ ਬਚਾਓ ਦੇ ਤੌਰ 'ਤੇ ਆਪਾਂ ਕੀ ਕਰੀਏ? ਪਹਿਲੀ ਗੱਲ ਤਾਂ ਹੈਲਦੀ ਹੈਬਿਟਸ ਜਿਹੜੀ ਹੈਗੀਆਂ, ਸੱਤ ਘੰਟੇ ਤੁਹਾਡੀ ਨੀਂਦ ਰੋਜ਼ ਠੀਕ ਚਾਹੀਦੀ ਆ, ਸੱਤ ਹਜ਼ਾਰ ਤੋਂ ਜ਼ਿਆਦਾ ਕਦਮ ਚਾਹੀਦੇ, ਜਿੰਨੇ ਜ਼ਿਆਦਾ ਕਦਮ ਕਰੋਗੇ ਉਨਾ ਵਧੀਆ, ਤਾਂ ਮਿਨੀਮਮ ਹੈਗਾ ਸੱਤ। ਮੈਂ ਇਸ ਲਈ ਕਹਿ ਰਿਹਾ ਸੱਤ ਕਿਉਂਕਿ ਸੌਖਾ ਸਾਡੇ ਲਈ, ਸੱਤ ਰੰਗ ਖਾਈਏ, ਉਹ ਜ਼ਿਆਦਾ ਸਾਨੂੰ ਸਬਜ਼ੀਆਂ ਔਰ ਫਰੂਟ ਤੋਂ ਮਿਲਣਗੇ। ਜਦੋਂ ਸੱਤ ਰੰਗੀ ਪੀਂਘ ਜਾਂ ਰੇਨਬੋ ਕਲਰ ਹੁੰਦੇ ਆ। ਅਤੇ ਆਪਾਂ ਸੱਤ ਦੀ ਭਾਵਨਾ ਰੱਖੀਏ, ਸੰਤੋਖ ਦੀ ਭਾਵਨਾ ਰੱਖੀਏ ਅਤੇ ਮਨ ਨੂੰ ਸ਼ਾਂਤ ਰੱਖੀਏ ਸਿਮਰਨ ਦੇ ਨਾਲ। So deep breathing, relaxation, stress management, exercise ਕਰ ਸਕਦੇ ਹਾਂ। ਐਕਸਰਸਾਈਜ਼ ਕਰਨ ਦੇ ਨਾਲ ਇੱਦਾਂ ਹੁੰਦਾ ਵੀ ਜਿਹੜਾ ਐਡਰੀਨਲਿਨ, ਨੋਰ ਐਡਰੀਨਲਿਨ ਹਾਰਮੋਨ ਹੈ ਬ੍ਰੇਨ ਤੋਂ ਥੱਲੇ ਚਲੇ ਜਾਂਦਾ, endorphin E N D O R P H I hormone ਹੁੰਦਾ ਜਿਹੜਾ ਐਕਚੁਅਲੀ ਬਲੱਡ ਵੈਸਲ ਨੂੰ ਖੋਲ੍ਹਦਾ ਵੀ ਹੈਗਾ। ਸੋ ਤੁਹਾਡਾ ਦੋਹਰਾ ਬੈਨੀਫਿਟ ਹੈਗਾ ਇਸ ਟੌਪਿਕ ਦੇ ਉੱਤੇ, ਹਾਰਟ ਅਟੈਕ ਅਤੇ ਬਲੱਡ ਪ੍ਰੈਸ਼ਰ। ਹਾਂ, ਨਾਲ ਹਾਰਟ ਅਟੈਕ, ਬਲੱਡ ਪ੍ਰੈਸ਼ਰ ਅਤੇ ਸਟ੍ਰੋਕ ਵੀ ਵੱਧਦਾ ਜੋ, ਤਿੰਨੋਂ ਚੀਜ਼ਾਂ। ਔਰ ਜਿਹੜੇ ਪਝੱਤਰ ਸਾਲ ਤੋਂ ਉੱਤੇ ਆ, ਜਿਹੜੇ ਬਾਰਡਰ ਲਾਈਨ ਡਾਇਬਟਿਕ ਆ, ਬਾਰਡਰ ਲਾਈਨ ਬਲੱਡ ਪ੍ਰੈਸ਼ਰ ਵਾਲੇ, ਉਹਨਾਂ ਦੇ ਵਿੱਚ ਅਸੀਂ ਇਹ ਜ਼ਿਆਦਾ ਦੇਖਦੇ ਹਾਂ। ਦੂਜਾ ਹੁਣ ਸਨੋ ਪੈ ਗਿਆ, ਸਾਰੇ ਜਿਹੜੇ ਹੈਗੇ ਆ ਸ਼ਵਲਾਂ ਰੱਖੀਆਂ ਹੋਈਆਂ ਸਾਰਿਆਂ ਨੇ, ਸਾਡੇ ਘਰ ਵੀ ਪਈ ਹੋਈ ਆ। ਮੈਂ ਤਾਂ ਬਹੁਤ ਘੱਟ ਕਰਦਾ, ਬੱਚੇ ਕਰ ਲੈਂਦੇ ਜਾਂ ਮਾਲਕਣ ਕਰ ਲੈਂਦੀ ਸਾਫ਼, ਮੈਂ ਤਾਂ ਲੁਕ ਜਾਂਦਾ ਹੁੰਦਾ ਨਾ ਵੀ ਫਿਜ਼ੀਕਲ ਕੰਮ ਘੱਟ ਹੀ ਕਰਨਾ ਪਏ। ਲੇਕਿਨ ਕਈ ਮੈਨੂਅਲੀ ਕਰਦੇ ਆ, ਉਹ ਬਾਰਡਰ ਲਾਈਨ 'ਚ ਚੱਲ ਰਹੇ ਆ, ਬਾਹਰ ਟੈਂਪਰੇਚਰ ਸੀਤ ਹਵਾ ਵਗ ਰਹੀ ਆ, ਟੈਂਪਰੇਚਰ ਡਰੋਪ ਆ, ਉਹ ਤੋਂ ਤੁਹਾਡਾ ਫਿਜ਼ੀਕਲ ਲੇਬਰ ਜ਼ਿਆਦਾ, ਉਹ ਵੀ ਹਾਰਟ ਅਟੈਕ ਨੂੰ ਟ੍ਰਿਗਰ ਕਰਦਾ। ਹੁਣ ਜਿਹੜੇ ਲੱਛਣ ਹੈਗੇ ਆ ਇਹਦੇ, ਛਾਤੀ 'ਚ ਦਰਦ ਹੋ ਸਕਦੀ ਆ, ਤੁਹਾਡੇ ਜਬੜੇ 'ਚ, ਜੌ 'ਚ ਦਰਦ ਹੋ ਸਕਦੀ, ਮੋਢੇ 'ਤੇ ਹੋ ਸਕਦੀ ਆ, ਤੁਹਾਨੂੰ ਜਿਵੇਂ ਡਿਜ਼ੀਨੈਸ ਹੋ ਸਕਦਾ ਵੀ ਬੌਂਦਲ ਗਏ ਤੁਸੀਂ, ਜਾਂ ਉਲਟੀ ਆਉਣ ਨੂੰ ਹੁੰਦਾ। ਇਹ ਮੇਨ ਲੱਛਣ ਹੈਗੇ। ਕਈਆਂ ਨੂੰ ਬਰਨਿੰਗ ਸੈਂਸੇਸ਼ਨ ਹੁੰਦੀ ਆ, ਉਹਨਾਂ ਨੂੰ ਜਲਨ ਹੁੰਦੀ ਆ, ਔਰ ਲੇਡੀਜ਼ 'ਚ ਕਈ ਵਾਰ ਖਾਲੀ ਸਵੈਟਿੰਗ ਹੁੰਦੀ, ਬਰਨਿੰਗ ਸੈਂਸੇਸ਼ਨ ਹੁੰਦੀ, ਟਿਪੀਕਲ ਉਹਨਾਂ ਦੇ ਹਾਰਟ ਅਟੈਕ ਦੇ ਸਿੰਪਟਮਸ ਨਹੀਂ ਹੁੰਦੇ।
ਸੋ ਅਗਰ ਸੂਖਸ਼ਮ ਵੀ ਹੈਗੇ ਤਾਂ ਤੁਹਾਨੂੰ ਆਪਣੇ ਹੈਲਥ ਕੇਅਰ ਪ੍ਰੋਵਾਈਡਰ ਦੇ ਨਾਲ ਮਿਲਣਾ ਚਾਹੀਦਾ। ਅਗਰ ਵਾਕਈ ਤੁਹਾਨੂੰ ਸਾਰੇ ਲੱਛਣ ਹੈਗੇ ਆ ਤੇ ਤੁਹਾਨੂੰ ਫਿਰ ਨੌਂ ਇੱਕ ਇੱਕ ਕਾਲ ਕਰੋ ਜਾਂ ਹਸਪੀਟਲ ਜਾਓ, ਉੱਥੇ ਤਹਿਕੀਕਾਤ ਕਰਨੀ ਚਾਹੀਦੀ।
ਡਾਕਟਰ ਸਾਹਿਬ, ਇੱਕ ਹੋਰ ਦੱਸਿਓ, ਸਰਦੀਆਂ ਆ ਗਈਆਂ ਪਰ ਸਾਡੇ ਸਾਰਿਆਂ ਕੋਲ ਤਾਂ ਹੀਟ ਹੁੰਦੀ ਆ ਘਰਾਂ ਦੇ ਵਿੱਚ।
ਜੀ ਜੀ।
ਇਹ ਹੀਟ ਖੁੱਲ੍ਹ ਕੇ ਲਾ ਲੈਣੀ ਚਾਹੀਦੀ ਆ, ਕੱਪੜੇ ਘੱਟ ਤੋਂ ਘੱਟ ਪਾਉਣੇ ਚਾਹੀਦੇ ਆ, ਜਾਂ ਸਰਦੀਆਂ ਦੇ ਵਿੱਚ ਵੀ ਅੰਦਰ ਹੀਟ ਨਹੀਂ ਲਾਉਣੀ ਚਾਹੀਦੀ? ਇਹਦਾ ਕੋਈ ਰਿਲੇਸ਼ਨ ਹੈ?
ਦੇਖੋ, ਅੰਦਰ ਅਗਰ ਆਪਾਂ ਬੈਠੇ ਹਾਂ ਔਰ ਠੰਡ ਲੱਗ ਰਹੀ ਹੈ ਨਾ, ਤਾਂ ਮਤਲਬ ਹੀਟ ਤਾਂ ਫਿਰ ਲਾਉਣੀ ਪੈਣੀ ਹੈ। ਲੇਕਿਨ ਇਹਦਾ ਇਹ ਮਤਲਬ ਨਹੀਂ ਵੀ ਕੱਚੇ ਬਣਾਉਣ 'ਤੇ ਬੈਠੇ ਰਹੋ ਤਾਂ ਹੀਟ ਪੱਚੀ ਤੀਹ ਡਿਗਰੀ 'ਚ ਛੱਡੀ ਹੋਵੇ। ਬੈਸਟ ਜਿਹੜੀ ਹੀਟ ਹੈਗੀ ਸਾਡੀ ਬੋਡੀ ਦੀ, ਉਹ ਹੈਗੀ ਅਠਾਰਾਂ ਤੋਂ ਉੱਨੀ ਡਿਗਰੀ ਸੈਂਟੀਗ੍ਰੇਡ। ਔਰ ਜਦੋਂ ਆਪਾਂ ਸੌਂਦੇ ਹਾਂ, ਭਾਵੇਂ ਸੋਲਾਂ ਤੋਂ ਅਠਾਰਾਂ ਹੀ ਹੋਵੇ, ਨੀਂਦ ਵੀ ਸੁਰਖਰੂ ਆਊਗੀ। ਔਰ ਰਜਾਈ ਲੈ ਲਓ ਤੁਸੀਂ, ਕੰਫਰਟਰ ਲੈ ਲਓ, ਹੈ ਨਾ। ਹੁਣ ਦੇਖੋ, ਸਿਆਲਾਂ 'ਚ ਪੰਜਾਬ 'ਚ ਵੀ ਟੈਂਪਰੇਚਰ ਜਦੋਂ ਡਰੋਪ ਹੁੰਦਾ ਸੀ, ਉਦੋਂ ਹੀਟ ਤਾਂ ਹੁੰਦੇ ਨਹੀਂ ਸੀ। ਬਾਹਰ ਤੁਸੀਂ ਸੇਕ ਲਿੱਤਾ ਅਤੇ ਰਾਤ ਨੂੰ ਤਾਂ ਫਿਰ ਤੁਹਾਨੂੰ ਰੱਬ ਦੇ ਸਹਾਰੇ ਜਾਂ ਰਜਾਈਆਂ ਤਲਾਈਆਂ ਦੇ ਨਾਲ ਹੀ ਗੁਜ਼ਾਰਾ ਕਰਨਾ ਪੈਂਦਾ ਸੀ। ਅਗਰ ਆਪਾਂ ਪੱਚੀ ਤੋਂ ਉੱਤੇ ਜਾਂਦੇ ਹਾਂ ਤਾਂ ਉਹ ਫਿਰ ਸਾਡੇ ਲਈ ਬਾਡੀ ਵਾਸਤੇ ਚੰਗੀ ਗੱਲ ਨਹੀਂ। ਸਾਡੀ ਅੱਖਾਂ ਡਰਾਈ ਹੁੰਦੀਆਂ, ਨਾਸਾਂ ਡਰਾਈ ਹੁੰਦੀਆਂ, ਖੰਘ ਹੁੰਦੀ ਆ, ਐਗਜ਼ੀਮਾ ਹੁੰਦਾ, ਡਰਾਈ ਸਕਿਨ ਹੁੰਦਾ, ਸਾਹ ਲੈਣ ਦੀ ਪ੍ਰੋਬਲਮ ਹੁੰਦੀ। ਔਰ ਸਮਝੋ ਤੁਸੀਂ ਹੁਣ ਪੱਚੀ ਡਿਗਰੀ ਸੈਂਟੀਗ੍ਰੇਡ ਤੋਂ ਬਾਹਰ ਚਲੇ ਗਏ, ਉੱਥੇ ਮਾਈਨਸ ਪੰਜ ਆ, ਅਤੇ ਬਾਡੀ ਨੂੰ ਐਡਜਸਟਮੈਂਟ 'ਚ ਵੀ ਫਰਕ ਲੱਗਦਾ, ਉਹ ਫਲਕਚੁਏਸ਼ਨ ਦਾ ਵੀ ਤੁਹਾਡੀ ਬਾਡੀ ਦੇ ਉੱਤੇ ਬਹੁਤ ਅਸਰ ਪੈਂਦਾ। ਸੋ ਬੈਸਟ ਤਰੀਕਾ ਇਹੀ ਹੈਗਾ ਵੀ ਅਠਾਰਾਂ ਤੋਂ ਉੱਨੀ ਡਿਗਰੀ ਹੋਵੇ। ਮੇਰੇ ਘਰ ਵੀ ਲੜਾਈ ਪਈ ਹੁੰਦੀ ਆ, ਉਹ ਜ਼ਿਆਦਾ ਲੇਡੀਜ਼ ਨੂੰ ਨਾ ਠੰਡ ਜ਼ਿਆਦਾ ਲੱਗਦੀ ਆ, ਕਿਉਂਕਿ ਉਹਨਾਂ ਦਾ ਬ- ਮਤਲਬ ਵੀ ਬਾਡੀ ਦਾ ਸਟਰਕਚਰ ਰੱਬ ਨੇ ਇਹੋ ਜਿਹਾ ਬਣਾਇਆ।
ਅੱਛਾ।
ਲੇਕਿਨ ਮੈਂ ਕਹਿੰਦਾ ਹੁੰਦਾ ਤੁਸੀਂ ਦੋ ਕੋਟੀਆਂ ਪਾ ਲਓ, ਹੈ ਨਾ, ਵੀ ਕੋਟੀਆਂ ਇੰਨੀਆਂ ਪਈਆਂ ਹਨ ਤੁਹਾਡੇ ਕਲੋਜ਼ਟ ਦੇ ਵਿੱਚ। ਅਤੇ ਬਟ ਹੀਟ ਆਪਾਂ ਜਿਹੜੀ ਹੈਗੀ ਹੈ ਨਾ, ਵੱਧ ਤੋਂ ਵੱਧ ਚਲੋ ਕੰਪਰੋਮਾਈਜ਼ ਕਰ ਲਓ, ਵੀਹ ਡਿਗਰੀ ਕਰ ਲਓ, ਬਟ ਅਠਾਰਾਂ ਤੋਂ ਉੱਨੀ ਡਿਗਰੀ ਬੈਸਟ ਸੈਂਟੀਗ੍ਰੇਡ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਮਿਹਰਬਾਨੀ ਜੀ।
ਬਹੁਤ ਬਹੁਤ ਧੰਨਵਾਦ। ਹਾਰਟ ਬਹੁਤ ਇੰਪੋਰਟੈਂਟ ਹੈਗਾ, ਉਹਨੇ ਤੁਹਾਡਾ ਬਲੱਡ ਪੰਪ ਕਰਨਾ, ਲੇਕਿਨ ਜਿੱਥੇ ਉਹਨੇ ਬਲੱਡ ਪੰਪ ਕਰਨਾ, ਉਹਨੇ ਤੁਹਾਨੂੰ ਸੁਰਖਰੂ ਰੱਖਣਾ। ਮਨ ਜਿਹੜਾ ਹੈਗਾ ਉਹ ਹਾਰਟ ਨੂੰ ਸਿਗਨਲ ਦਿੰਦਾ। ਸੋ ਮਨ ਜੀਤੇ ਜਗਜੀਤ। ਸੋ ਆਪਣੇ ਮਨ ਨੂੰ ਜਿੱਤੋ ਅਤੇ ਸਰੀਰ ਜਿਹੜਾ ਹੈਗਾ ਤੁਹਾਡਾ ਤੰਦਰੁਸਤ ਰਹੂਗਾ। ਉਹਦੇ ਲਈ ਬਾਬਾ ਨਾਨਕ ਜੋ ਕਹਿੰਦਾ, ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ।
ਮਿਹਰਬਾਨੀ।
Thank you.
ਦੋਸਤੋ, ਅਸੀਂ ਡਾਕਟਰ ਪੁਰਜੀ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਹਾਰਟ ਅਟੈਕ ਸਰਦੀਆਂ ਦੇ ਵਿੱਚ ਜ਼ਿਆਦਾ ਹੁੰਦਾ, ਜਿੰਨਾ ਬਚਾਅ ਰੱਖ ਸਕਦੇ ਹੋ ਰੱਖੋ। ਅਰਸ਼ ਸਿੱਧੂ ਨਾਲ ਜਸਕਰਨ, channel punjabi, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।